ਹਾਂਜੀ ਕਿਸਾਨ ਵੀਰੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਸੋ ਕਿਸਾਨ ਭਰਾਵੋ, ਆਪਾਂ ਬਾਈ ਕਣਕ ਦੀ ਫਸਲ ਦੇ ਵਿੱਚ ਬੈਠੇ ਆਂਗੇ ਤੇ ਅੱਜ ਆਪਾਂ ਗੱਲ ਕਰਦੇ ਆਂ, ਤੁਹਾਨੂੰ ਪਤਾ ਵੀ ਕਣਕ ਪੰਜਾਬ ਦੀ ਮੇਨ ਫਸਲ ਆ ਤੇ ਹੁਣ ਪਿਛਲੇ ਕੁਝ ਸਮੇਂ ਤੋਂ ਕਣਕ ਦੇ ਫਟਾਰੇ ਸੰਬੰਧੀ ਨਾ ਪ੍ਰੋਬਲਮ ਆਉਣ ਲੱਗ ਗਈ, ਕਿਉਂਕਿ ਜ਼ਮੀਨ ਦੇ ਵਿੱਚ ਤੱਤਾਂ ਦੀ ਘਾਟ ਹੋ ਗਈ। ਕਿੰਨੇ ਲੰਮੇ ਸਮੇਂ ਤੋਂ ਕਣਕ ਦੀ ਬਿਜਾਈ ਹੋ ਰਹੀ ਆ, ਹਨਾ, ਜਿਹਦੇ ਕਰਕੇ ਜਿਹੜੀਆਂ ਕਣਕ ਦੀਆਂ ਜੜ੍ਹਾਂ ਦੀ ਗਰੋਥ ਨਹੀਂ ਹੁੰਦੀ। ਤਾਂ ਇਹਦੇ ਕਰਕੇ ਮੈਂ ਤੁਹਾਨੂੰ ਇੱਕ ਪ੍ਰੋਡਕਟ ਦੱਸ ਦਾਂਗਾ, ਯਾਰਾ ਲੀਵਾ ਨਾਈਟਰਾਬੋਰ ਬਾਈ। ਇਹ ਪ੍ਰੋਡਕਟ ਆਉਂਦਾ ਗਾ ਬਾਈ, ਜਿਹਨੂੰ ਤੁਸੀਂ ਆਪਦੀ ਕਣਕ ਤੇ 25, 30, 35 ਦਿਨਾਂ ਤੱਕ ਜਾ ਕੇ 25 ਕੁ ਕਿਲੋ ਪਰ ਏਕੜ ਦੇ ਹਿਸਾਬ ਦੇ ਨਾਲ ਬਾਈ ਇਹਨੂੰ ਛਿੱਟਾ ਦਿਓ ਆਪਦੀ ਜ਼ਮੀਨ ਦੇ ਵਿੱਚ, ਤੇ ਇਹਨੇ ਰਿਜ਼ਲਟ ਬਹੁਤ ਸੋਹਣਾ ਦੇਣਾ ਗਾ। ਜਿਹੜੀਆਂ ਆਪਣੀ ਕਣਕ ਦੀਆਂ ਜੜ੍ਹਾਂ ਨੇ, ਉਹਨਾਂ ਦੀ ਗਰੋਥ ਹੋਣੀ ਆ। ਜਦੋਂ ਕਣਕ ਦੀ ਜੜ ਦੀ ਗਰੋਥ ਪੂਰੀ ਵਧੀਆ ਹੋਊਗੀ, ਤਾਂ ਇਹਨੇ ਬਾਈ ਜਿਹੜੀ ਇਹਦੀ ਟਿਲਰਿੰਗ ਆ, ਉੱਪਰਲੀਆਂ ਟਾਹਣੀਆਂ ਨਾ, ਉਹ ਵੱਧ ਨਿਕਲਣਗੀਆਂ। ਉਹ ਵੱਧ ਨਿਕਲਣਗੀਆਂ ਤਾਂ ਉੱਪਰ ਜਿਹੜੀਆਂ ਬੱਲੀਆਂ ਬਣਦੀਆਂ ਨੇਗੀਆਂ, ਹਨਾ, ਉਹ ਵਧੀਆ ਵੱਧ ਬੱਲੀਆਂ ਬਣਨਗੀਆਂ ਤੇ ਬੱਲੀਆਂ ਦੇ ਵਿੱਚ ਜਿਹੜੇ ਦਾਣੇ ਹੋਣਗੇ, ਉਹ ਭਾਰੇ ਤੇ ਚਮਕਦਾਰ ਬਣਨਗੇ। ਤੇ ਇੱਕ ਨਾ ਆਪਣੀਆਂ ਬੱਲੀਆਂ ਦੇ ਵਿੱਚ ਦਾਣੇ ਮਾਜੂ ਰਹਿ ਜਾਂਦੇ, ਆਪਾਂ ਕਹਿੰਦੇ ਯਾਰ ਮਾਜੂ ਰਹਿ ਗਏ। ਉਹ ਮਿੱਟੀ ਦੇ ਵਿੱਚ ਜਦੋਂ ਤਾਕਤ ਦੀ, ਤੱਤਾਂ ਦੀ ਘਾਟ ਹੋਵੇ, ਫਸਲ ਨੂੰ ਪੂਰੇ ਪੋਸ਼ਣ ਨਾ ਮਿਲੇ, ਤਾਂ ਉਹ ਦਾਣੇ ਮਾਜੂ ਰਹਿ ਜਾਂਦੇ ਹੈਗੇ, ਜਾਂ ਕਈ ਵਾਰ ਠੰਡ ਜ਼ਿਆਦਾ ਪੈ ਜਾਂਦੀ ਹੈਗੀ ਤਾਂ ਉਹ ਦਿੱਕਤ ਆ ਜਾਂਦੀ ਹੈ। ਇਹਦੇ ਨਾਲ ਉਹਦੀ ਪ੍ਰੋਬਲਮ ਵੀ ਨਹੀਂ ਆਉਂਦੀ ਹੈਗੀ, ਸਾਰੀ ਬੱਲੀ ਦੇ ਵਿੱਚ ਦਾਣੇ ਪੂਰੇ ਪ੍ਰੋਪਰ ਹੋਣਗੇ, ਜਿਹਦੇ ਨਾਲ ਝਾੜ ਵਧੂਗਾ। ਇੱਕ ਕੀ ਹੁੰਦਾ, ਕਈ ਵਾਰ ਨਾ ਅੱਗੇ ਜਾ ਕੇ ਜਦੋਂ ਕੋਰਾ ਕੂਰਾ ਵੱਧ ਪੈਣ ਲੱਗ ਜਾਂਦਾ ਗਾ, ਜਾਂ ਆਪਾਂ ਕਹੀਏ ਠੰਡ ਵੱਧ ਪੈ ਜਾਂਦੀ ਆ, ਤਾਂ ਕਣਕ ਦੀ ਗਰੋਥ ਰੁਕ ਜਾਂਦੀ ਆ ਤੇ ਕਈ ਥਾਵਾਂ ਤੇ ਕਣਕ ਤੇ ਬੱਲੀਆਂ ਪ੍ਰੋਪਰ ਨਿਕਲਦੀਆਂ ਨਹੀਂ ਹੈਗੀਆਂ। ਤਾਂ ਜਿੱਥੇ ਬਾਈ ਤੁਸੀਂ ਯਾਰਾ ਲੀਵਾ ਨਾਈਟਰਾਬੋਰ ਪਾਈ ਹੋਊਗੀ, ਉੱਥੇ ਕਣਕ ਤੇ ਕਿਸੇ ਪ੍ਰਕਾਰ ਦੀ ਠੰਡ ਦਾ ਜਾਂ ਬਰਫ਼ ਵਗੈਰਾ ਡਿੱਗਣ ਦਾ ਕੋਈ ਅਸਰ ਨਹੀਂ ਪੈਂਦਾ ਹੈਗਾ। ਕਿਤੇ ਪਾਣੀ ਵੱਧ ਘੱਟ ਲੱਗ ਜੇ ਤਾਂ ਵੀ ਕੋਈ ਦਿੱਕਤ ਨਹੀਂ, ਕਿਉਂ ਜੜ੍ਹਾਂ ਇੰਨੀਆਂ ਜ਼ਿਆਦਾ ਮਜ਼ਬੂਤ ਹੋਣਗੀਆਂ ਵੀ ਫਸਲ ਦੀ ਆਪਦੀ ਪੂਰੀ ਪਕੜ ਰਹੂਗੀ ਤੇ ਅੱਗੇ ਜਾ ਕੇ ਕਣਕ ਦੀ ਫਸਲ ਇਹ ਡਿੱਗਦੀ ਵੀ ਨਹੀਂ ਹੈਗੀ ਤੇ ਝਾੜ ਸਾਰੇ ਕਿਸਾਨ ਵੀਰਾਂ ਦਾ ਵਧੂਗਾ। ਸੋ ਬਾਈ ਐਤਕੀ ਤੁਸੀਂ ਆਪਦੇ ਸਾਰੇ ਵਾਹਣ ਦੇ ਵਿੱਚ ਜਾਂ ਅੱਧੇ ਵਾਹਣ ਦੇ ਵਿੱਚ ਯਾਰਾ ਲੀਵਾ ਨਾਈਟਰਾਬੋਰ ਨੂੰ ਪਾ ਕੇ ਦੇਖੋ। ਮੈਂ ਉੱਪਰ ਪ੍ਰੋਡਕਟ ਦੀ ਫੋਟੋ ਲਾਈ ਵੀ ਹੈਗੀ। 25 ਕਿਲੋ ਪਰ ਏਕੜ ਦੇ ਹਿਸਾਬ ਦੇ ਨਾਲ ਬਾਈ ਤੁਸੀਂ ਇਹਨੂੰ ਪਾਓ, ਬਹੁਤ ਵਧੀਆ ਰਿਜ਼ਲਟ ਆਗਾ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਮਿਹਰਬਾਨੀ, thank you ਜੀ।